ਭਾਰਤ ਦੇ ਮਹਾਨ ਸਤਪੁਰਸ਼ਾਂ ਦੇ ਵਿੱਚ ਭਗਤ ਨਾਮਦੇਵ ਜੀ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਜਾਤ ਪਾਤ ਤੇ ਚੋਟ ਕਰਕੇ ਇੱਕ ਸੂਤ ਦੇ ਵਿੱਚ ਸਾਰੇ ਹੀ ਸਮਾਜ ਨੂੰ ਪਰੋਣ ਲਈ ਯਤਨ ਕੀਤੇ, ਆਵਾਜ਼ ਬੁਲੰਦ ਕੀਤੀ। ਵੈਸੇ ਵੀ ਜਿਹੜੀ ਵਰਣ ਵੰਡ ਹੈ, ਇਹ ਤਨ ਦੇ ਕਰਮ ਨਾਲ ਜੁੜੀ ਹੈ। ਧਰਮ ਦੀ ਦੁਨੀਆ ਮਨ ਦੇ ਕਰਮ ਨਾਲ ਰੁਤਬੇ ਤੈਅ ਕਰਦੀ ਹੈ। ਸੰਸਾਰ ਨੇ ਚੰਮ ਨਾਲ ਕੀਤੇ ਕਰਮ ਅਨੁਸਾਰ ਰੁਤਬੇ ਤੈਅ ਕੀਤੇ ਵੀ ਇਹ ਬ੍ਰਾਹਮਣ ਹੈ, ਇਹ ਛਤਰੀ ਹੈ, ਸ਼ੂਦਰ ਹੈ, ਵੈਸ਼ ਹੈ। ਸਿੱਖ ਧਰਮ ਦਾ ਸਿਧਾਂਤ ਹੈ ਵੀ ਊਚ ਨੀਚ ਤਨ ਦੇ ਕਰਮ ਕਰਕੇ ਨਹੀਂ, ਮਨ ਦੇ ਕਰਮ ਤੇ ਟਿਕੀ ਹੈ। ਜੇ ਬ੍ਰਾਹਮਣਾਂ ਦਾ ਕਾਕਾ ਬ੍ਰਹਮ ਵਿੱਚ ਭੇਦ ਨਹੀਂ ਹੋਇਆ ਤੇ ਉਹ ਬ੍ਰਾਹਮਣ ਨਹੀਂ ਅਖਵਾ ਸਕਦਾ। ਉਧਰ ਸ਼ੂਦਰਾਂ ਦਾ ਕਾਕਾ ਪ੍ਰਭੂ 'ਚ ਭੇਦ ਹੋ ਗਿਆ ਤੇ ਉਹ ਬ੍ਰਾਹਮਣ ਬਣ ਗਿਆ, ਬ੍ਰਹਮ ਦਾ ਰੂਪ। ਦੁਨੀਆ 'ਚ ਉੱਚਾ ਉਹ ਹੈ ਜਿਹੜਾ ਉੱਚੇ ਨਾਲ ਜੁੜਿਆ, ਨੀਵਾਂ ਉਹ ਹੈ ਜਿਹੜਾ ਉੱਚੇ ਨਾਲੋਂ ਟੁੱਟ ਗਿਆ। ਤੇ ਸਭ ਤੋਂ ਉੱਚਾ ਕੌਣ ਹੈ? ਪਰਮੇਸ਼ਵਰ ਪ੍ਰਭੂ। ਊਤਮ ਸੰਗਤ ਊਤਮ ਹੋਵੈ, ਉਹ ਸੁੱਚੇ ਵਾਹਿਗੁਰੂ ਨਾਲ ਜੁੜੇ ਤੇ ਜਾਤ ਉੱਚੀ। ਵਾਹਿਗੁਰੂ ਵਿਸਰ ਗਿਆ ਤੇ ਨੀਚ ਜਾਤ ਹੋ ਗਏ। ਜੇ ਤਨ ਦੀ ਰਚਨਾ ਵੱਲ ਵੇਖੀਏ ਤੇ ਸਾਰੇ ਮਾਂ ਦੇ ਗਰਭ ਵਿੱਚ ਹੀ ਪ੍ਰਫੁੱਲਤ ਹੁੰਦੇ ਨੇ, ਇੱਕੇ ਰਸਤੇ ਹੀ ਆਉਂਦੇ ਨੇ, ਹੱਡ ਪੈਰ ਇੱਕ ਜੈਸੇ ਨੇ, ਰੰਗ ਰੂਪ ਇੱਕ ਜੈਸੇ ਨੇ, ਇੱਕੇ ਹੀ ਮਿੱਟੀ ਤੋਂ ਇਹ ਸਾਰੇ ਭਾਂਡੇ ਬਣੇ ਹੋਏ ਨੇ। ਦਰ ਹਰ ਬਸ਼ਰ ਯਕ ਨੂਰੇ ਖੁਦਾ ਜਲਵਾ ਗਰਸਤ, ਗੋਇਦ ਬੰਤਾ ਸਿੰਘ ਗੁਫਤ ਅਜ਼ ਖਾਕੇ ਯਕੀ ਆਫ ਰੀਦੇ ਈਮ ਏ ਰਾਜ਼ ਬਸ਼ਰਸਤ। ਇੱਕ ਗੱਲ ਦਾ ਖਿਆਲ ਰੱਖਿਓ, ਹਰ ਮਨੁੱਖ ਵਿੱਚ ਇੱਕੇ ਪ੍ਰਭੂ ਦੀ ਜੋਤ ਹੈ, ਇੱਕੇ ਹੀ ਮਿੱਟੀ ਤੋਂ ਸਾਰੇ ਬਣੇ ਹੋਏ ਨੇ।
ਜਿਵੇਂ ਆ ਚੰਦ ਤਾਰਿਆਂ ਵਿੱਚ, ਸੂਰਜ ਚੰਦਰਮੇ ਵਿੱਚ ਇੱਕ ਪ੍ਰਭੂ ਦੀ ਜੋਤ ਹੈ, ਜਿੱਦਾਂ ਅੱਜ ਜਿੰਨੇ ਵੀ ਬਲਬ ਦੇਖਦੇ ਹੋ, ਲਾਈਟਾਂ ਦੇਖਦੇ ਹੋ, ਇੱਕੋ ਇਲੈਕਟ੍ਰੀਸਿਟੀ ਰਨ ਕਰ ਰਹੀ ਹੈ। ਇੱਦਾਂ ਹਰ ਇੱਕ ਦੇ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ। ਤੋ ਭਗਤ ਨਾਮਦੇਵ ਜੀ ਮਹਾਰਾਜ ਨੇ ਆਪਣੀ ਬਾਣੀ ਰਾਹੀਂ ਪ੍ਰਭੂ ਭਗਤੀ ਦ੍ਰਿੜ ਕਰਵਾਈ, ਮਨੁੱਖੀ ਏਕਤਾ ਦ੍ਰਿੜ ਕਰਵਾਈ, ਸਾਰਿਆਂ ਨੂੰ ਇੱਕ ਹੋਣ ਦਾ ਅਹਿਸਾਸ ਕਰਵਾਇਆ। ਹੁਣ ਜੇ ਚੰਮ ਦੀ ਕਿਰਤ ਵੱਲ ਵੇਖੀਏ, ਜੋ ਉਹਨਾਂ ਨੇ ਆਪਦੇ ਬਾਰੇ gurbani ਵਿੱਚ ਲਿਖਿਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦਾ। ਛੀਂਬਾ ਖਾਨਦਾਨ ਵਿੱਚੋਂ ਨੇ ਤੇ ਛੀਂਬਿਆਂ ਦਾ ਜਿਹੜਾ ਉਸ ਵਕਤ ਦਾ ਕਰਮ ਹੈ, ਕੱਪੜੇ ਰੰਗਣੇ, ਕੱਪੜਿਆਂ ਤੇ ਫੁੱਲ ਬੂਟੇ ਪਾਉਣੇ, ਸਿਲਾਈ ਕਰਨੀ, ਬੁਣਨਾ ਤੇ ਕੱਪੜੇ ਵੇਚਣੇ। ਇਹ ਕਿਰਤ ਕਰਨ ਵਾਲੇ ਨੂੰ ਛੀਪਾ ਕਿਹਾ ਜਾਂਦਾ ਸੀ। ਛੀਂਬਾ ਲਫ਼ਜ਼ ਵੀ ਇਹਦੇ ਤੋਂ ਪ੍ਰਚਲਿਤ ਹੈ। ਸੰਸਕ੍ਰਿਤ ਵਿੱਚ ਛੀਪਾ ਦਾ ਅਰਥ ਹੀ ਹੈ ਵਸਤਰਾਂ ਤੇ ਬੇਲ ਬੂਟੇ ਛਾਪਣ ਵਾਲਾ ਕਾਰੀਗਰ। ਔਰ ਭਗਤ ਨਾਮਦੇਵ ਜੀ ਆਪਣੀ ਬਾਣੀ 'ਚ ਇਹ ਜ਼ਿਕਰ ਕਰਦੇ ਨੇ, ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹੈ ਬੁਲਾਏ। ਕਹਿੰਦੇ ਲੋਕ ਮੇਰੇ ਚੰਮ ਦੀ ਕਿਰਤ ਵੇਖ ਕੇ ਮੈਨੂੰ ਛੀਂਬਾ ਆਂਹਦੇ ਨੇ। ਜਿੰਨਾ ਕੁ ਰੰਗ ਮੈਂ ਕੱਪੜਿਆਂ ਨੂੰ ਲਾਉਂਦਾ ਹਾਂ, ਇਹਦੇ ਨਾਲੋਂ ਵੱਧ ਕੇ ਪ੍ਰਭੂ ਦੇ ਨਾਮ ਦਾ ਰੰਗ ਮੈਨੂੰ ਚੜ੍ਹਿਆ ਹੋਇਆ ਹੈ। ਮੇਰਾ ਹਿਰਦਾ ਪ੍ਰਭੂ ਦੇ ਰੰਗ ਵਿੱਚ ਰੰਗਿਆ ਹੈ। ਜਿਵੇਂ ਕੱਪੜਿਆਂ ਤੇ ਠੀਪੇ ਲਾਉਣਾ ਹੈ, ਇੱਦਾਂ ਉਹਦੇ ਨਾਮ ਦਾ ਠੀਪਾ ਮੇਰੇ ਹਿਰਦੇ ਤੇ ਲੱਗਿਆ ਹੋਇਆ ਹੈ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲੀਆ ਮੁਖ ਲਾਏ। ਜਾਤ ਅਭਿਮਾਨ ਉੱਚੀ ਅਵਧੀ ਤੇ ਸੀ। ਬ੍ਰਾਹਮਣਾਂ ਦਾ ਮੈਂ ਉੱਚਾ, ਛਤਰੀਆਂ ਦਾ ਮੈਂ ਉੱਚਾ। ਭਗਤ ਨਾਮਦੇਵ ਆਂਹਦੇ ਹਰੇ ਭਰੇ ਕਰਨ ਵਾਲੇ ਹਰੀ ਨੇ, ਵਾਹਿਗੁਰੂ ਨੇ ਪਿੱਠ ਦੇਤੀ ਸਾਰਿਆਂ ਨੂੰ, ਮੈਨੂੰ ਗਲ ਨਾਲ ਲਾ ਲਿਆ।
ਹੁਣ ਪਿੱਠ ਦੇਣ ਦਾ ਕਾਰਨ ਇਹ ਹੈ, ਜਿੱਥੇ ਹੰਕਾਰ ਹੈ ਉੱਥੇ ਰੱਬ ਨਹੀਂ ਜੇ ਹੁੰਦਾ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ ਹੈ। ਹੰਕਾਰੀ ਨੂੰ ਉਹ ਸ਼ਰੀਕ ਸਮਝਦਾ ਹੈ ਤੇ ਸ਼ਰੀਕਾ ਜਿਹੜਾ ਬਰਾਬਰ ਤੇ ਖਲੋਵੇ ਉਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਤੁਹਾਨੂੰ ਹੀ ਕੋਈ ਡੇਲੇ ਜੇ ਕੱਢ ਕੇ ਵੇਖੇ ਖਾਂ ਤੁਹਾਡੇ ਪਰਿਵਾਰ ਚੋਂ, ਸ਼ਰੀਕੇ ਚੋਂ, ਤੇ ਤੁਸੀਂ ਖਿੱਝਦੇ ਹੋ। ਅੱਛਾ, ਬੰਦਾ ਸ਼ਰੀਕੇ ਦਾ ਕੁਝ ਬਹੁਤਾ ਵਿਗਾੜ ਨਹੀਂ ਸਕਦਾ। ਸ਼ਰੀਕਾ ਕਈ ਵਾਰ ਆਪਣੇ ਨਾਲੋਂ ਅੱਗੇ ਵੱਧ ਜਾਂਦਾ ਹੈ, ਤਰੱਕੀ ਕਰ ਜਾਂਦਾ ਹੈ। ਬੰਦੇ ਨਾਲ ਸ਼ਰੀਕਾ ਨਿਭਾਇਆ ਜਾ ਸਕਦਾ ਹੈ, ਪਰ ਰੱਬ ਨਾਲ ਨਹੀਂ ਨਿਭਦਾ।